ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਾਰਿਆਂ ਨੇ ਬੋਕਰ ਪਾਰਟੀ ਦੀ ਕੱਲ ਦੀ ਰੈਲੀ ਜਿਹੜੀ ਮੋਗੇ ਦੇ ਨੇੜੇ ਕੀਤੀ ਸੀ ਉਹ ਦੇਖ ਲਈ ਸਾਰਿਆਂ ਨੇ ਬਹੁਤ ਵੱਡੇ ਪੱਧਰ ਤੇ ਫਲॉप ਸ਼ੋ ਹੋਇਆ ਐਡਾ ਵੱਡਾ ਜਮਾ ਜਲੂਸ ਨਿਕਲ ਗਿਆ ਪੰਜਾਬ ਦੇ ਵਿੱਚ ਔਰ ਇਹਦੇ ਦੋ ਤਿੰਨ ਪਹਿਲੂਆਂ ਤੇ ਮੈਂ ਤੁਹਾਡਾ ਸਿਰਫ ਗੱਲ ਕਰਨੀ ਆ ਬੜੀ ਜਲਦ ਛੇਤੀ ਕਰ ਦੇਣੀ ਆ ਇੱਕ ਤਾਂ ਪਹਿਲੂ ਇਹ ਸੀ ਕਿ ਕਿੰਡਾ ਵੱਡਾ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਸਾਰੇ ਮੇਰਾ ਖਿਆਲ ਪੰਜਾਬ ਚੋਂ 2 ਤੋਂ 3000 ਬੱਸਾਂ ਦਾ ਪ੍ਰਬੰਧ ਕੀਤਾ ਗਿਆ ਜੀ ਔਰ ਫਿਰ ਬਸ ਬਸਾਂ ਦੇ ਵਿੱਚ ਪ੍ਰਬੰਧ ਕਰਨ ਤੋਂ ਬਾਅਦ ਜਿਹੜੇ ਬੰਦੂਆ ਮਜ਼ਦੂਰ ਸੀ ਉਹਨਾਂ ਨੂੰ ਵਿੱਚ ਤੜਨ ਵਾਸਤੇ ਸਰਕਾਰ ਦਾ ਸਾਰਾ ਅਮਲਾ ਬੀ ਡੀਓਜ਼ ਮਤਲਬ ਡੀਸੀ ਤੋਂ ਸ਼ੁਰੂ ਹੋ ਕੇ ਡੀਡੀਪੀਓਜ਼ ਬੀ ਡੀਓਜ਼ ਪੰਚਾਇਤ ਸੈਕਟਰੀ ਔਰ ਪਟਵਾਰੀ ਰੈਵਨਿਊ ਡਿਪਾਰਟਮੈਂਟ ਤਹਿਸੀਲਦਾਰ ਸਾਰਿਆਂ ਦਾ ਪੂਰਾ ਜੋਰ ਲੱਗਿਆ ਸੀ ਕਿ ਕਿਸੇ ਤਰੀਕੇ ਨਾਲ ਇਸ ਰੈਲੀ ਨੂੰ ਕਾਮਯਾਬ ਕਰਨਾ ਪਰ ਉਹ ਅਕਾਲਪੁਰ ਕੁਦਰਤ ਬਹੁਤ ਬਿਆਨਤ ਹੈ ਕਿ ਜਦੋਂ ਤੁਸੀਂ ਸਾਡੇ ਪੰਜਾਬ ਨਾਲ ਜ਼ਿਆਤੀਆਂ ਕਰਦੇ ਹੋ ਸਿੱਖਾਂ ਨਾਲ ਜ਼ਿਆਤੀਆਂ ਕਰਦੇ ਹੋ ਸਾਡੇ ਕਿਸਾਨਾਂ ਨੂੰ ਕੁੱਟਦੇ ਹੋ ਸਾਡੇ ਗਰੀਬਾਂ ਦੇ ਅਧਿਕਾਰ ਖੋਹਨੇ ਹੋ ਔਰ ਪੁਲਿਸ ਦਾ ਜ਼ਬਰਜੋਰ ਚਲਾਉਨੇ ਹੋ ਤਾਂ ਫਿਰ ਹਸ਼ਰ ਇਹੀ ਹੁੰਦਾ ਤੁਹਾਨੂੰ ਮੈਂ ਇੱਕ ਦੋ ਛੋਟੀਆਂ ਛੋਟੀਆਂ ਵੀਡੀਓਜ਼ ਦਿਖਾਉਣੀਆਂ ਕਿਵੇਂ ਵੱਡਾ ਫਲॉप ਸ਼ੋਅ ਹੈ ਵੈਸੇ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਿਆ ਆ ਭਗਵੰਤ ਮਾਨ ਬੋਲ ਰਿਹਾ ਪਹਿਲਾਂ ਤਾਂ ਇਹਦਾ ਦੇਖ ਲਓ ਸਾਡੇ ਬੱਚੇ ਕੁੜੀਆਂ ਨੂੰ ਕਿੱਥਿਆਂ ਨੌਕਰੀ ਮਿਲਦੀ ਸੋ ਵੀਰੋ ਅਸੀਂ ਕੋਈ ਕਿਸੇ ਦੀ ਕੋਸ਼ਿਸ਼ ਪਨਾਈ ਨਹੀਂ ਕਰਦੇ ਕਿ ਆ ਸਮਾਗਮ ਜਿਹੜਾ ਉਹ ਉਹਦੇ ਨਾਲ ਹੱਥਾਂ ਨੂੰ ਨਾ ਚਾਹ ਜੇ ਕੁਝ ਆਪ ਚੱਲ ਅੱਛਾ ਇਹ ਤਾਂ ਹੋ ਗਈ ਜੀ ਭਗਵੰਤ ਮਾਨ ਦੀ ਵੀਡੀਓ ਤੁਸੀਂ ਦੇਖ ਲਈ ਕਿ ਕਿਵੇਂ ਉਹਦੇ ਬੋਲਣ ਦੌਰਾਨ ਔਰ ਕੇਜਰੀਵਾਲ ਦੇ ਬੋਲਣ ਦੌਰਾਨ ਤਾਂ ਬਿਲਕੁਲ ਹੀ ਕੁਰਸੀਆਂ ਖਾਲੀ ਹੋ ਗਿਆ ਸੀ ਟੋਟਲ ਮੁਕੰਮਲ ਸੋ ਨਿਕਲ ਗਿਆ ਜਲੂਸ ਔਰ ਸਾਡੇ ਪੰਜਾਬ ਦਾ ਬੇਤਹਾਸ਼ਾ ਪੈਸਾ ਖਰਚ ਹੋਇਆ ਹੁਣ ਦੇਤੇ ਕੁਝ ਸੈਂਕੜੇ ਕਰੋੜ ਇਕੱਠਾ ਹੋਇਆ ਹੁਣਾ ਕਿਤਾ ਖਰਚ ਕੀਤਾ ਗਿਆ ਉਹਨਾਂ ਰੁਪਇਆ ਔਰ ਦੇਖੋ ਤੁਸੀਂ ਕਿੱਡੇ ਛਾਤਰ ਨੇ ਜਿਹੜਾ ਠੇਕਾ ਦਿੱਤਾ ਕੁਰਸੀਆਂ ਦਾ ਟੈਂਟ ਦਾ ਸਾਊਂਡ ਦਾ ਦਰੀਆਂ ਦਾ ਪੰਡਾਲ ਦਾ ਉਹ ਸਾਰਾ ਜਿਹੜਾ ਹੈ ਉਹ ਕੰਪਲੀਟ ਦਿੱਲੀੋਂ ਲੈ ਕੇ ਆਏ ਨੇ ਬਾਹਰ ਉਹ ਸਾਰਾ ਕੁਝ ਮਤਲਬ ਉਹਦੇ ਵਿੱਚ ਵੀ ਕਮਿਸ਼ਨ ਖਾਣ ਤੋਂ ਨਹੀਂ ਹਟੇ ਤੁਹਾਡੇ ਖਿਆਲ ਪੰਜਾਬ ਦੇ ਵਿੱਚ ਸਾਊਂਡ ਨਹੀਂ ਹੈ ਟੈਂਟੇਚ ਨਹੀਂ ਹੈ ਕੁਰਸੀਆਂ ਦਾ ਪ੍ਰਬੰਧ ਨਹੀਂ ਜਿੰਨੀਆਂ ਪੋਲਿਟੀਕਲ ਪਾਰਟੀਆਂ ਦੂਜੀਆਂ ਰੈਲੀਆਂ ਕਰਦੀਆਂ ਅਸੀਂ ਪੰਜਾਬ ਚੋਂ ਸਾਰਾ ਪ੍ਰਬੰਧ ਕਰਦੇ ਆਂ ਅੱਛਾ ਰੈਲੀ ਦਾ ਮਕਸਦ ਸੀਗਾ ਯੁੱਧ ਨਸ਼ੇ ਵਿਰੁੱਧ ਅਸੀਂ ਜੀ ਬਹੁਤ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ ਜਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਪ ਹੀ ਨਸ਼ੇੜੀ ਆ ਜਦ ਉਹ ਆਪ ਹੀ ਅ ਅ दारू ਪੀਂਦਾ ਜਰਮਨੀ ਦੇ ਜਹਾਜ਼ ਤੋਂ ਉਹਨੂੰ ਡੀਪਲੇਨ ਕਰ ਦਿੱਤਾ ਗਿਆ ਉਹਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ अनेका ਵਾਇਰਲ ਨੇ ਡਿੱਗਦਾ ਫਿਰਦਾ ਪਰਸੋ ਚੌਥ ਹੋਣੀ ਆ ਬਲੱਡ ਪ੍ਰੈਸ਼ਰ ਡ੍ਰੌਪ ਕਰ ਗਿਆ ਫੋਟਸ ਵਿੱਚ ਦਾਖਲ ਕੀਤਾ ਗਿਆ ਤੇ ਤਾਜ਼ਾ ਹੀ ਸਾਰਾ ਕੁਝ ਤੁਹਾਡੇ ਨਜ਼ਰ ਵਿੱਚ ਆ ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਆਪਣੇ ਮਾਤਾ ਜੀ ਦੀ ਸੌਂ ਖਾਦੀ ਬਰਨਾਲੇ ਵਿੱਚ ਇਕੱਠ ਵਿੱਚ ਰੈਲੀ 'ਚ ਖੜੇ ਕਰਕੇ ਉਹਦੇ ਸਿਰ ਤੇ ਹੱਥ ਰੱਖ ਕੇ ਸੌਂ ਖਾਦੀ ਸੀ ਇਸ ਬੰਦੇ ਨੇ ਤੇ ਹੁਣ ਲੋਕਾਂ ਨੂੰ ਸੌ ਸਾਡਾ ਭਗਵੰਤਮਾਨ ਜਿਹੜਾ ਖੁਦ ਐਲਕੋਹਲਿਕ ਆ ਕੰਪਲਸਿਵ ਐਲਕੋਹਲਿਕ ਆ ਉਹ ਸਾਡੇ ਲੋਕਾਂ ਨੂੰ ਸੌਂਚ ਕਰ ਰਿਹਾ ਆ ਦੇਖੋ ਤੁਸੀਂ ਇਹ ਮੇਰੇ ਖਿਆਲ ਇਹਦੋਂ ਵੱਡੀ ਬਿਸ਼ਰਮੀ ਦੀ ਗੱਲ ਨਹੀਂ ਹੋ ਸਕਦੀ ਇਹਦੇ ਵਾਸਤੇ ਕਿ ਮੈਂ ਆਪਣੇ ਪਿੰਡ ਵਾਰਡ ਅਤੇ ਸਮਾਜ ਵਿੱਚੋਂ ਨਸ਼ਿਆਂ ਦੀ ਬੁਰਾਈ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਬਚਲਬਧ ਰਹਾਂਗਾ ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਸੇਵਨ ਜਾਂ ਤਸਕਰੀ ਨੂੰ ਸਮਰਥਨ ਦੇਵਾਂਗਾ ਮੈਂ ਲੋਕਾਂ ਵਿੱਚ ਅੱਛਾ ਜੀ ਇਹ ਹੋ ਗਿਆ ਹੁਣ ਇੱਕ ਨੈਤਿਕ ਤੋਂ ਗਿਰਿਆ ਹੋਇਆ ਮੁੱਖ ਮੰਤਰੀ ਨੈਤਿਕਤਾ ਉਹ ਕੋਹਾ ਦੂਰ ਕਿਰਿਆ ਹੋਇਆ ਮੁੱਖ ਮੰਤਰੀ ਜਿਹੜਾ ਰੋਜ਼ दारू ਪੀਂਦਾ ਔਰ ਇਹਦੀ दारू ਦਾ ਖੁਲਾਸਾ ਜਦੋਂ ਮੈਂ ਪਹਿਲਾਂ ਕਿਹਾ ਕਿ ਇੱਕ ਵਾਰਨਿੰਗ ਅਨੇਕਾਂ ਵਾਰ ਹੋ ਚੁੱਕਾ ਉਹ ਹੁਣ ਲੋਕਾਂ ਨੂੰ ਸੌਂਖਵਾ ਰਿਹਾ ਵਾ ਕਿ ਨਾ ਮੈਂ ਖੁਦ ਨਸ਼ਾ ਕਰੂੰਗਾ ਨਾ ਮੈਂ ਕੋਈ ਨਸ਼ੇ ਦੇ ਤਸਕਰ ਨੂੰ ਨਸ਼ਾ ਵੇਚਣ ਦੂੰ ਪੰਜਾਬ ਦੇ ਵਿੱਚ ਤੇ ਮੇਰੇ ਵੀਰੋ ਜਿਹੜੇ ਅੱਗੇ ਬੈਠੇ ਸੀ ਬੰਦੂਆ ਮਜ਼ਦੂਰ ਕੱਲੇ-ਕੱਲੇ ਨੂੰ ਪਤਾ ਕਿ ਸਾਡਾ ਮੁੱਖ ਮੰਤਰੀ ਸ਼ਰਾਬੀ ਹੈ ਲੇਕਿਨ ਪਤਾ ਨਹੀਂ ਕਿਹੜੇ ਮੂਹ ਦੇ ਨਾਲ ਉਹ ਦੇਖਦੇ ਹੋਣੇ ਆ ਤੇ ਕਿਹੜੇ ਮੂੰਹ ਦੇ ਨਾਲ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸੋਡਿਆ ਤੇ ਇਹਦੇ ਮਨਿਸਟਰਸ ਜਿਹੜੇ ਬੈਠੇ ਨੇ ਸਟੇਜ ਤੇ ਜਦੋਂ ਉਹ ਸੋਚਕਾਰਿਆ ਕਿ ਮੈਂ ਸੌਂ ਖਵਾ ਸੌਂ ਖਾਨਾ ਹਾਂ ਕਿ ਮੈਂ ਨਾ ਖੁਦ ਨਸ਼ਾ ਕਰੂੰਗਾ ਨਾ ਮੈਂ ਨਸ਼ਾ ਪੰਜਾਬ ਦੇ ਵਿੱਚ ਵਿਕਣ ਨੂੰ ਪੰਜਾਬ ਦੀ ਗੱਲ ਕਰਦੇ ਤੁਸੀਂ ਨਸ਼ਾ ਵੇਚਣ ਦੀ ਜਦੋਂ ਰੈਲੀ ਚੱਲ ਰਹੀ ਸੀ ਮੇਰੇ ਵੀਰੋ ਉੱਥੇ ਆ ਦੇਖੋ ਤੁਸੀਂ ਇਹਨਾਂ ਨੇ ਜਿਹੜੇ ਆਪਣੇ ਲੈ ਕੇ ਆਏ ਬੰਦੇ ਉਹ ਚੱਲਦੀ ਰੈਲੀ ਦੇ ਵਿੱਚ ਰੈਲੀ ਤੋਂ ਬਾਅਦ ਸੌਰੀ ਉਹ ਜਾਣ ਲੱਗੇ ਤਾਰੂ ਦੀਆਂ ਪੇਟੀਆਂ ਲੱਭਦੇ ਫਿਰਦੇ ਸੀਗੇ ਆ ਲੋ ਇਹਨੇ ਜਿਹੜੇ ਪਿੰਨਾ ਵੱਗਾ ਜਾਂ ਕਹਿ ਰਹੇ ਸੀ ਕਿ ਕਾ ਯੋਧਨ ਨਸ਼ਾ ਵਿਰੋਧ ਸਮਾਨ ਆ ਜਿਹੜਾ ਨਾਲ ਤੋਕਦੇ ਪੁੱਜਿਆ ਵੀ ਜਾ ਰਿਹਾ ਕਿਉਂਕਿ ਯੁੱਧ ਲੜਨਾ ਯੁੱਧ ਲੜਨਾ ਸੌਖਾ ਨਹੀਂ ਹੈ ਯੁੱਧ ਇਸ ਤਰੀਕੇ ਨਾਲ ਲੜਿਆ ਜਾਊਗਾ ਨਸ਼ਾ ਦੇ ਵਿਰੋਧਾ ਜਿਹੜਾ ਕਿਉਂਕਿ ਹੱਥ ਜੋੜ ਕੇ ਖੜਨੇ ਤੇ ਉੱਪਰ ਲਿਖਿਆ ਯੁੱਧ ਨਸ਼ਾ ਵਿਰੋਧ ਪਰ ਖੜੇ ਕਿਹਨਾਂ ਦੇ ਸਾਹਮਣੇ ਨੇ ਉਹ ਵੀ ਦੇਖ ਲਓ ਉਹ ਖੜੇ ਨੇ ਠੇਕਾ ਸ਼ਰਾਬ ਦੇਸੀ ਅਤੇ ਅੰਗਰੇਜ਼ੀ ਤਾਂ ਸਾਡੇ ਦੇਖਦਿਆਂ ਦੇਖਦਿਆਂ ਇਹ ਪੰਜਵੀਂ ਬੱਸ ਹੈ ਜਿਹੜੀ ਇਸ ਠੇਕੇ ਦੇ ਅੱਗੇ ਰੁਕੀ ਐ ਤੇ ਸ਼ਰਾਬ ਦੀਆਂ ਬੋਤਲਾਂ ਲੈ ਕੇ ਤੁਰ ਸੁ ਦੋਸਤੋ ਇਹਨੋਂ ਵੱਡਾ ਜਲੂਸ ਸਾਡੀ ਸਰਕਾਰ ਦਾ ਨਹੀਂ ਨਿਕਲ ਸਕਦਾ ਸਾਡੇ ਮੁੱਖ ਮੰਤਰੀ ਦਾ ਨਹੀਂ ਨਿਕਲ ਸਕਦਾ ਹਲੇ ਤਾਂ ਮੈਂ ਇੱਕ ਤੁਹਾਨੂੰ ਵੀਡੀਓ ਨਹੀਂ ਦਿਖਾਈ ਇੱਕ ਆਦਮੀ ਉੱਥੇ ਇਹਨਾਂ ਦਾ ਭੋਕੜ ਆਇਆ ਉੱਥੇ ਉਹ ਏਦਾਂ ਝੁੱਕਾ ਲੈ ਰਿਹਾ ਉਹ ਤੋਂ ਖੜੇ ਨਹੀਂ ਹੋਇਆ ਜਾ ਰਿਹਾ ਲੱਗੋ ਲੋਕੀ ਲੰਘ ਰਹੇ ਨੇ ਪੰਡਾਲ ਦੇ ਵਿੱਚ ਖੜਾ ਵਾ ਇਸ ਕਰਕੇ ਮੈਂ ਸਮਝਦਾ ਕਿ ਕੱਲ ਉਹ ਕੁਦਰਤ ਬਹੁਤ ਬਿਆਨਤ ਆ ਜਦੋਂ ਤੁਸੀਂ ਲੋਕਾਂ ਨੇ ਜ਼ਿਆਤੀ ਕਰਦੇ ਹੋ ਨਾ ਉਹਦਾ ਹਸ਼ਰ ਮਾੜਾ ਹੋਣਾ ਹੀ ਹੋਣਾ ਵਾ ਆਪਣੇ ਵੱਲੋਂ ਵਾਵਾ ਖੱਟਣ ਦੀ ਗੱਲ ਕੀਤੀ ਇਕੱਠ ਕੀਤਾ ਸਰਕਾਰੀ ਖਰਚੇ ਦੇ ਉੱਤੇ ਤੇ ਆਪਣਾ ਹੀ ਜਲੂਸ ਕਢਾ ਕੇ ਪੈ ਗਏ ਔਰ ਅਖੀਰਲੀ ਗੱਲ ਕਿ ਡੀਜੀਪੀ ਤੇ ਚੀਫ ਸੈਕਟਰੀ ਮਤਲਬ ਅਫਸਰ ਨੇ ਕਨਸਟੀਟਿਊਸ਼ਨ ਦੀ ਸੌਂਹ ਸੰਵਿਧਾਨ ਦੀ ਸੌਂ ਖਾਦੀ ਹੋਈ ਆ ਉਹ ਇੱਕ ਪਾਰਟੀ ਪਲੇਟਫਾਰਮ ਤੇ ਅਖੇ ਜੀ ਅਸੀਂ ਇਹ ਇੱਕ ਸਰਕਾਰੀ ਪ੍ਰੋਗਰਾਮ ਕੀਤਾ ਫਿਰ ਝੰਡੇ ਕਿਉਂ ਲਾਏ ਜੀ ਉੱਥੇ ਫਿਰ ਬੱਸਾਂ ਦੇ ਉੱਤੇ ਬੈਨਰ ਕਿਉਂ ਲਾਏ ਜੀ ਫਿਰ ਪੰਡਾਲ ਦੇ ਵਿੱਚ ਤੁਸੀਂ ਪੋਸਟਰ ਕਿਉਂ ਲਾਏ ਬੈਨਰ ਕਿਉਂ ਲਾਏ ਝੰਡੇ ਕਿਉਂ ਲਾਏ ਫਿਰ ਕੇਜਰੀਵਾਲ ਨੂੰ ਕਾਹਦੇ ਲਈ ਸੱਦਿਆ ਜੇ ਸਰਕਾਰੀ ਸ਼ੋਅ ਸੀਗਾ ਉਹ ਤਾਂ ਕੋਈ ਐ ਐਮਸੀ ਵੀ ਨਹੀਂਗਾ ਫਿਰ ਸੋਡੀਆਂ ਉੱਥੇ ਕਾਹਦੇ ਲਈ ਬਿਠਾਇਆ ਸੀਗਾ ਜੀ ਜੇ ਸਰਕਾਰੀ ਸਮਾਗਮ ਸੀਗਾ ਫਿਰ ਮਾਈਨਸ ਫਲੈਗਸ ਮਾਈਨਸ ਪੋਸਟਰਸ ਮਾਈਨਸ ਬੈਨਰਸ ਕੇਵਲ ਤੇ ਕੇਵਲ ਸਰਕਾਰੀ ਗੱਲ ਉੱਥੇ ਹੋਣੀ ਚਾਹੀਦੀ ਸੀ ਡੀਜੀਪੀ ਪੰਜਾਬ ਦਾ ਬੋਲਿਆ ਵਰਦੀ ਪਾ ਕੇ ਜੀ ਔਰ ਸਾਡਾ ਚੀਫ ਸਕੱਟਰੀ ਦੋਨੇ ਗੈਰ ਪੰਜਾਬੀ ਨੇ ਬਾਏ ਦ ਉਥੇ ਬੋਲੇ ਨੇ ਔਰ ਉਹਨਾਂ ਨੇ ਮੈਂ ਸਮਝਦਾ ਕਿ ਬਹੁਤ ਵੱਡੀ ਸੰਵਿਧਾਨ ਦੀ ਤੋਹੀਨ ਕੀਤੀ ਅਵਗਿਆ ਕੀਤੀ ਹੈ ਔਰ ਇਦਾਂ ਦੇ ਲੋਕਾਂ ਤੋਂ ਆਪਾਂ ਇਨਸਾਫ ਭਾਲਦੇ ਆ ਜਿਹੜਾ ਡੀਜੀਪੀ ਐਡ ਹੌਕ ਹੈ ਪਿਛਲੇ 3 ਸਾਲਾਂ ਤੋਂ ਟੈਂਪਰੇਰੀ ਡੀਜੀਪੀ ਹੈ ਔਰ ਸਿਰਫ ਇਹਨਾਂ ਦੇ ਗੈਰ ਕਾਨੂੰਨੀ ਹੁਕਮ ਮੰਨਣ ਵਾਸਤੇ ਉਹਨੂੰ ਰੱਖਿਆ ਹੋਇਆ ਤੇ ਇਹਨਾਂ ਦੇ ਸਟੇਜਾਂ ਤੇ ਝੰਡਿਆਂ ਦੇ ਥੱਲੇ ਖੜ ਕੇ ਆਮ ਆਦਮੀ ਪਾਰਟੀ ਬੋਕਰ ਪਾਰਟੀ ਦੇ ਨਿਸ਼ਾਨ ਦੇ ਥੱਲੇ ਖੜ ਕੇ ਉਹ ਲੈਕਚਰ ਕਰ ਰਿਹਾ ਉਹਦੇ ਤੋਂ ਇਨਸਾਫ ਦੀ ਉਮੀਦ ਕਰ ਸਕਦੇ ਸੀ ਪੰਜਾਬ ਦੇ ਵਿੱਚ ਉਹ ਪੁਲਿਸ ਚੜਾਵੇਗਾ ਉਹ ਪੁਲਿਸ ਸਾਨੂੰ ਇਨਸਾਫ ਦੇਵੇਗੀ ਤੇ ਚੀਫ ਸੈਕਟਰੀ ਜਿਹੜਾ ਉੱਥੇ ਜਾ ਕੇ ਖੜ ਕੇ ਉੱਥੇ ਭਾਸ਼ਣ ਕਰ ਰਿਹਾ ਵਾ ਉਹ ਪੰਜਾਬ ਦੇ ਲੋਕਾਂ ਨੂੰ ਤੇ ਅਫਸਰਸ਼ਾਹੀ ਨੂੰ ਨਿਰਦੇਸ਼ ਦੇਵੇਗਾ ਇਨਸਾਫ ਕਰੇਗਾ ਇਸ ਕਰਕੇ ਇਹਨਾਂ ਨਾਲੋਂ ਜ਼ਿਆਦਾ ਮੈਂ ਸਮਝਦਾ ਕਿ ਗਰਾਵਟ ਵਾਲਾ ਕੰਮ ਇਹਨਾਂ ਅਫਸਰਾਂ ਲਈ ਨਹੀਂ ਹੋ ਸਕਦਾ ਇਹਨਾਂ ਨੇ ਦਿਖਾਤਾ ਕਿ ਅਸੀਂ ਬਹੁਤ ਲਾਲਚੀ ਆਂ ਅਸੀਂ ਭੁੱਖੇ ਆਂ ਕੁਰਸੀ ਦੇ ਸਾਡੇ ਕੋਲੋਂ ਪਾਵਾਂ ਜੋ ਮਰਜ਼ੀ ਗਲਤ ਕੰਮ ਕਰਾ ਲਓ ਸਿਰਫ ਸਾਨੂੰ ਅਹੁਦੇ ਦੇ ਉੱਤੇ ਬਰਕਰਾਰ ਰੱਖਣ ਦੇ ਇਜਾਜ਼ਤ ਦੇਣੀ ਚਾਹੀਦੀ ਸੋ ਪੰਜਾਬ ਦੇ ਲੋਕਾਂ ਨੂੰ ਮੈਂ ਕੋਹਾਰ ਲਾਉਣਾ ਚਾਹਨਾ ਅਪੀਲ ਕਰਦਾ ਕਿ ਆਪਣੇ ਕੋ ਸਮਾਂ ਹੁਣ ਬਹੁਤ ਥੋੜਾ ਵਾ ਮੈਨੂੰ ਨਹੀਂ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਗਾਂ ਕਰਵਟ ਲੈਣੀ ਪੋਲਿਟਿਕਸ ਦੇ ਕਿੱਧਰ ਨੂੰ ਜਾਣਾ ਚਲੋ ਸਾਡੀ ਪਾਰਟੀ ਦਾ ਇਸ ਵਕਤ ਬਹੁਤ ਮਜ਼ਬੂਤ ਸਥਿਤੀ ਚਾ ਕਾਂਗਰਸ ਪਰ ਇਹਨਾਂ ਨੂੰ ਕੱਢਣਾ ਬਹੁਤ ਲਾਜ਼ਮੀ ਆ ਇਹਨਾਂ ਨੇ ਸਾਡੇ ਜਿੱਦਾਂ ਪਹਿਲਾਂ ਕਿਹਾ ਕਿ ਸਾਡੀਆਂ ਔਰਤਾਂ ਦੀਆਂ ਚੁੰਨੀਆਂ ਛਾਲੀਆਂ ਸਾਡੇ ਅਧਿਆਪਕਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਕੁੱਟਿਆ ਇਹਨਾਂ ਨੇ ਸਾਡੇ ਅੰਦੋਲਨ ਖਨੌਰੀ ਤੇ ਸ਼ੰਭੂ ਦੇ ਵਿੱਚ ਖਦੇੜਿਆ ਸਾਡੀਆਂ ਟਰਾਲੀ ਚੋਂ ਟਰਾਲੀਆਂ ਚੋਰੀ ਕੀਤੀਆਂ ਇਹਨਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ ਇਹਨਾਂ ਨੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਸੂਬੇ ਦੀ ਜੇਲ੍ਹਾਂ ਤੋਂ ਬਾਹਰ ਰੱਖਿਆ ਪਿਛਲੇ 4 ਸਾਲ ਤੋਂ ਔਰ ਕੱਲ ਇੱਕ ਮੁਹੱਲੀ ਨਾਲ ਗੈਰ ਪੰਜਾਬੀਆਂ ਨੇ ਮੈਂ ਕਹਿਣਾ ਨਹੀਂ ਚਾਹੁੰਦਾ ਸ਼ਬਦ ਪਰ ਮੈਨੂੰ ਕਹਿਣਾ ਬੰਦਾ ਪੰਜ ਸੱਤ ਭਈਆਂ ਨੇ ਇੱਕ ਸਾਡਾ 6 ਫੁੱਟਾ ਨੌਜਵਾਨ ਮਾਰ ਦਿੱਤਾ ਰਤੀਏ ਪਿੰਡ ਦਾ ਰਹਿਣ ਵਾਲਾ ਸੀ ਮੁਹੱਲੀ ਚ ਔਰ ਉਹਦੀ ਭੈਣ ਰੋ ਰਹੀ ਸੀਗੀ ਕਿ ਇੰਦਰ ਮੇਰੇ ਭਰਾ ਦਾ ਢਿੱਡ ਢਿੱਡ ਪਾੜ ਕੇ ਚਲੇ ਗਏ ਤੇ ਜਦੋਂ ਭਗਵੰਤ ਮਾਨ ਫੋਟੇਜ ਵਿੱਚ ਦਾਖਲ ਹੋ ਗਿਆ ਸਾਰੇ ਡਾਕਟਰ ਆਪਰੇਸ਼ਨ ਨੂੰ ਵਿੱਚੇ ਹੀ ਛੱਡ ਕੇ ਉਹ ਵੀ ਵੀਡੀਓ ਸੀ ਮੈਨੂੰ ਤੁਹਾਨੂੰ ਦਿਖਾ ਨਹੀਂ ਸਕਦਾ ਉਹ ਸਾਰੇ ਭਗਵੰਤ ਮਾਨ ਦੀ ਖਾਤਰਦਾਰੀ ਵਿੱਚ ਚਲੇ ਗਏ ਜਿਹੜੇ ਕਹਿੰਦੇ ਸੀ ਸਾਦੇ ਜਿਹੇ ਬੰਦੇ ਆਮ ਜਿਹੇ ਬੰਦੇ ਆ ਔਰ ਆ ਜਿਹੜਾ ਕਤਲ ਹੋਇਆ ਮੁਹੱਲੇ ਦੇ ਵਿੱਚ ਰਤੀਏ ਦੇ ਮੁੰਡੇ ਦਾ ਜਿਹੜਾ ਗੈਰ ਪੰਜਾਬੀਆਂ ਨੇ ਮਾਰਿਆ ਮੈਂ ਤਾਂ ਹੀ ਉਹ बार-बार ਕਹਿ ਰਿਹਾ ਹਾਂ ਸਪੀਕਰ ਨੂੰ ਔਰ ਭਗਵੰਤ ਮਾਨ ਨੂੰ ਮੈਂ ਤੁਹਾਨੂੰ 2023 ਦਾ ਉਹ ਬਿਲ ਪ੍ਰਾਈਵੇਟ ਮੈਂਬਰ ਬਿਲ ਤੁਹਾਡੇ ਮੇਜ ਦੇ ਉੱਤੇ ਰੱਖਿਆ ਹੋਇਆ ਜਿਹਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਉੱਤਰਾਖੰਡ ਦੀ ਤਰਜ਼ ਤੇ ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਇੱਕ ਕਾਨੂੰਨ ਬਣਾ ਦਿਓ ਕਿ ਸਾਡੇ ਸੂਬੇ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਕੋਈ ਗੈਰ ਪੰਜਾਬੀ ਨਾ ਸਰਕਾਰੀ ਨੌਕਰੀ ਲੈ ਸਕੇ ਨਾ ਉਥੇ ਦਾ ਵੋਟਰ ਬਣ ਸਕੇ ਪੰਜਾਬ ਦਾ ਤੇ ਨਾ ਉਹ ਜ਼ਮੀਨ ਖਰੀਦ ਸਕੇ ਜਦ ਤੱਕ ਉਹ ਪੂਰੀਆਂ ਛੱਤਾ ਪੂਰੀਆਂ ਨਹੀਂ ਕਰਦਾ ਲੇਕਿਨ ਅੱਜ ਤੱਕ ਇਹਨਾਂ ਨੇ ਬਿਲ ਨਹੀਂ ਪਾਸ ਕੀਤਾ ਬਿਲ ਇਹਨਾਂ ਨੇ ਕਿੱਥੇ ਪਾਸ ਕਰਨਾ ਕਿਉਂਕਿ ਸਾਰੇ ਗੈਰ ਪੰਜਾਬੀ ਤਾਂ ਸਾਡੇ ਤੇ ਸਿੱਧਾ ਹੀ ਰਾਜ ਕਰ ਰਹੇ ਨੇ ਸਾਡੇ ਚੀਫ ਮਿਨਿਸਟਰ ਦੇ ਦਫਤਰ ਦੇ ਉੱਤੇ ਕਬਜ਼ਾ ਸਾਡੇ ਮੰਤਰੀਆਂ ਦੇ ਦਫਤਰਾਂ ਦੇ ਉੱਤੇ ਕਬਜ਼ਾ ਵਾ ਨੀਤੀਆਂ ਸਾਰੀਆਂ ਗੈਰ ਪੰਜਾਬੀ ਬਣਾ ਰਹੇ ਨੇ ਪਰ ਇਹ ਮੇਰਾ ਵਾਅਦਾ ਵਾ ਕਿ ਭਾਈ ਗੁਰੂ ਨੇ ਜੋ ਮੌਕਾ ਦਿੱਤਾ ਇਹ ਜਿਹੜਾ ਕਾਨੂੰਨ ਆ ਇਹ ਬਣਾਉਣਾ ਪਵੇਗਾ ਨਹੀਂ ਤਾਂ ਰੱਤੀਏ ਵਰਗੇ ਬੱਚੇ ਪਤਾ ਨਹੀਂ ਕਿੰਨੇ ਹੋਰ ਮਾਰੇ ਜਾਣਗੇ ਪਿੱਛੇ ਸਾਲ ਪਹਿਲਾਂ ਕੁੰਬੜਾ ਪਿੰਡ ਦੇ ਦੋ ਨੌਜਵਾਨ ਵੀ ਗੈਰ ਪੰਜਾਬੀਆਂ ਨੇ ਇਦਾਂ ਬੇਰਹਿਮੀ ਦੇ ਨਾਲ ਕਤਲ ਕੀਤਾ ਸੀਗਾ ਲੇਕਿਨ ਇਹਨਾਂ ਦਾ ਇਨਕਾਊਂਟਰ ਨਹੀਂ ਕਰੇਗੀ ਪੰਜਾਬ ਦੀ ਪੁਲਿਸ ਕਿਉਂਕਿ ਆਪ ਗੈਰ ਪੰਜਾਬੀ ਨੇ ਤੇ ਗੈਰ ਪੰਜਾਬੀਆਂ ਦਾ ਇਨਕਾਊਂਟਰ ਕਿੱਦਾਂ ਕਰੇਗਾ ਇਨਕਾਊਂਟਰ ਤਾਂ ਸਿਰ ਪੰਜਾਬੀਆਂ ਦਾ ਹੋਣਗੇ ਸਿੱਖਾਂ ਦੇ ਨੌਜਵਾਨਾਂ ਦੇ ਹੋਣਗੇ ਇਸ ਕਰਕੇ ਇਹ ਜਿਹੜਾ ਕੱਲ ਦਾ ਕਟ ਸੀਗਾ ਇਹ ਯੁੱਧ ਨਸ਼ੇ ਵਿਰੁੱਧ ਦਾ ਜਲੂਸ ਕੱਢਿਆ ਇਹਨਾਂ ਨੇ ਆਪਣਾ ਪੂਰਾ ਔਰ ਕਿਤੇ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ ਰੋਜ਼ ਇੱਕ ਪੁਲਿਸ ਵਾਲੇ ਦਾ ਬੱਚਾ ਮਰ ਗਿਆ ਸੀਗਾ ਤੁਸੀਂ ਦੇਖਿਆ ਵੀਡੀਓਜ਼ ਬਾਅਦ ਚ ਉਹਦੀ ਬਾਹਮ ਰੋੜ ਕੇ ਵਿਚਾਰੇ ਦੀ ਉਹਨੂੰ ਕੋ ਬਿਆਨ ਮੁਕਰਾ ਉਹਨੇ ਕਿਹਾ ਪੰਜਾਬ ਰਹਿਣ ਜੋਗਾ ਨਹੀਂਗਾ ਆਪਣੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਮਾਤ ਰੱਖੋ ਅਸੀਂ ਪੰਜਾਬ ਛੱਡ ਕੇ ਭੱਜ ਜਾਣਾ ਚਲੇ ਜਾਣਾ ਇੱਕ ਪੁਲਿਸ ਵਾਲਾ ਆਫਸਰ ਬਿਆਨ ਦੇ ਰਿਹਾ ਤੇ ਕੁਝ ਘੰਟਿਆਂ ਬਾਅਦ ਉਹਨੂੰ ਮਾਰ ਦਬਕਾ ਮਾਰਿਆ ਉਹਨਾਂ ਵਿਚਾਰੇ ਇੱਕ ਪਾਸੇ ਉਹਦੀ লাশ ਪਈ ਇਹ ਮੁੰਡੇ ਦੀ ਇੱਕ ਪਾਸੇ ਉਹਨੂੰ ਦਬਕਾ ਮਾਰ ਕੇ ਉਹਦੇ ਕੋਲ ਵੀਡੀਓ ਤੇ ਆਣ ਕੇ ਦੁਬਾਰਾ ਬਿਆਨ ਦਵਾਇਆ ਪਰ ਅਸਲ ਗੱਲ ਤਾਂ ਲੋਕਾਂ ਦੇ ਜ਼ਿਹਨ ਵਿੱਚ ਆ ਚੁੱਕੀ ਆ ਔਰ ਲੋਕੀ ਤੁਹਾਡੇ ਫਰਾਡ ਪ੍ਰੋਗਰਾਮ ਯੁੱਧ ਨਸ਼ੇ ਵਿਰੁੱਧ ਦਾ ਸਾਰਾ ਸੱਚ ਸਮਝ ਚੁੱਕੇ ਆ ਅਗਰ ਯੁੱਧ ਦੀ ਗੱਲ ਸ਼ੁਰੂਆਤ ਕਰਨੀ ਨਸ਼ੇ ਦੇ ਖਿਲਾਫ ਸਭ ਤੋਂ ਪਹਿਲਾਂ ਭਗਵੰਤ ਮਾਨ ਨੂੰ ਆਣ ਕੇ ਪਬਲਿਕ ਡੋਮੇਨ ਵਿੱਚ ਕਹਿਣਾ ਪਊਗਾ ਕਿ ਮੈਂ ਸ਼ਰਾਬ ਜਿਹੜੀ ਆ ਉਹ ਨਹੀਂ ਪੀਂਦਾ ਅੱਜ ਤੱਕ ਨਹੀਂ ਕਿਹਾ ਉਹਨੇ ਕਦੀ ਲੋਕਾਂ ਨੂੰ ਸੌਂਖ ਖਵਾ ਰਿਆ ਵਾ ਮੇਰੀ ਚੁਣੌਤੀ ਭਗਵੰਤ ਮਾਨ ਨੂੰ ਕਿ ਜੇ ਤੂੰ ਜੇ ਤੂੰ ਦਾਰੂ ਨਹੀਂ ਪੀਂਦਾ ਜੇ ਤੂੰ ਕੰਪਲਸਿਵ ਐਲਕੋਹੋਲਿਕ ਨਹੀਂਗਾ ਤੇ ਫਿਰ ਬੋਰੇ ਆਣ ਕੇ ਵੀਡੀਓ ਤੇ ਇਦਾਂ ਹੀ ਜਿੱਦਾਂ ਮੈਂ ਬੋਲ ਰਿਹਾ ਵਾਂ ਆਣ ਕੇ ਲੋਕਾਂ ਨੂੰ ਕਹਿ ਕੇ ਮੈਂ ਤਾਂ ਸ਼ਰਾਬ ਨਹੀਂ ਪੀਂਦਾ ਮੇਰੇ ਤੇ ਝੂਠੇ ਇਲਜ਼ਾਮ ਲਾ ਰਹੇ ਕਿਉਂਕਿ ਕਹਿ ਨਹੀਂ ਸਕਦਾ ਉਹਦੀ ਅੰਤਰਾਤਮਾ ਜਾਣਦੀ ਆ ਤੇ ਸਾਰਾ ਪੰਜਾਬ ਜਾਣਦਾ ਦੋਸਤੋ ਅੱਜ ਦਾ ਮੇਰਾ ਵਿਸ਼ਾ ਇਹ ਹੀ ਸੀਗਾ ਇਹਨਾਂ ਨੂੰ ਐਕਸਪੋਜ਼ ਕਰਨਾ ਸੀ ਇਹਨਾਂ ਦੇ ਇਹਨਾਂ ਦੇ ਮੁ ਇਹਨਾਂ ਦੇ ਮਖੋਟੇ ਹਟਾਉਣੇ ਸੀ ਇਹਨਾਂ ਦੇ ਚਿਹਰੇ ਬੇਨਕਾਬ ਕਰਨੇ ਸੀਗੇ ਔਰ ਤੁਸੀਂ ਵੀ ਸਾਰੇ ਜਿਹੜੇ ਪਿੱਛੇ ਮਾੜੇ ਮੋٹے ਲੱਗੇ ਹੋ ਹਟ ਜਾਓ ਇਹਨਾਂ ਦੇ ਪਿੱਛੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਭਾਵਾਂ ਤਾੜ ਕੇ ਭੇਡਾਂ ਤੇ ਬੰਦੂਆਂ ਮਜ਼ਦੂਰ ਪੰਡਾਲ ਚ ਵਾੜ ਦਿੱਤੀਆਂ ਲੇਕਿਨ ਬੰਦੂਆਂ ਮਜ਼ਦੂਰਾਂ ਦੀ ਵੀ ਜ਼ਮੀਰ ਜਾਗਣ ਲੱਗ ਗਈ ਹੁਣ ਬੰਦੂਆਂ ਮਜ਼ਦੂਰ ਵੀ ਸਮਝ ਗਏ ਨੇ ਕਿ ਇਹ ਤਾਂ ਯਾਰ ਬਹੁਤ ਝੂਠੇ ਨੇ ਇਹ ਤਾਂ ਸਾਨੂੰ ਝੂਠੀਆਂ ਸੌਹਾਂ ਖਵਾ ਰਹੇ ਨੇ ਇਹ ਤਾਂ ਸਰਕਾਰ ਦਾ ਦੁਰਉਪਯੋਗ ਕਰ ਰਹੇ ਨੇ ਸਾਨੂੰ ਬਸਾ ਚ ਤਾੜ ਕੇ ਇੱਥੇ ਲੈ ਗਏ ਉਹ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਭਾਸ਼ਣ ਵਿੱਚ ਡਾਰਾਂ ਦੀਆਂ ਡਾਰਾਂ ਬਣ ਕੇ ਲੋਕੀ ਬਾਹਰ ਉੱਠ ਕੇ ਚਲੇ ਗਏ ਇਸ ਗੱਲ ਦੀ ਮੈਨੂੰ ਖੁਸ਼ੀ ਕਿ ਹੁਣ ਬੰਦੂਆਂ ਮਜ਼ਦੂਰਾਂ ਦੀਆਂ ਜ਼ਮੀਰਾਂ ਵੀ ਜਾਗਣ ਲੱਗੀਆਂ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ